ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਗੋਭ ਦੀ ਸੁੰਡੀ ਦੇ ਬਾਰੇ। ਕਿਸਾਨ ਦੋਸਤੋ, ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਗਿਆਨ ਇਕੱਠਾ ਕਰੀਏ ਤਾਂ ਕਿ ਸਾਨੂੰ ਕੋਈ ਗੁੰਮਰਾਹ ਨਾ ਕਰ ਸਕੇ। ਇਸ ਸਮੇਂ ਖੇਤ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨੇ, ਜਿਵੇਂ ਤੁਸੀਂ ਫੋਟੋ ਦੇਖ ਰਹੇ ਹੋ ਨਾ, ਕਈ ਜਗ੍ਹਾ 'ਤੇ ਇਹੋ ਜਿਹੀਆਂ ਧੌੜੀਆਂ ਪੈ ਚੁੱਕੀਆਂ ਨੇ ਅਤੇ ਕਿਸਾਨ ਵੀਰ ਜਿਹੜਾ ਹੈਗਾ ਇਸ ਤਰ੍ਹਾਂ ਬੂਟਾ ਖਿੱਚ ਕੇ ਦੇਖਦੇ ਹੈ ਅਤੇ ਉਹਦੇ ਵਿੱਚੋਂ ਸੁੰਡੀ ਵੀ ਨਿਕਲ ਰਹੀ ਹੈ, ਸੁੰਡੀ ਮੋਟੀ ਨਿਕਲ ਰਹੀ ਹੈ। ਤਾਂ ਕਿਸਾਨ ਵੀਰ ਇਸ ਸਮੇਂ ਦਵਾਈਆਂ ਵਾਲੇ ਪਾਸੇ ਜਾ ਰਹੇ ਹੈ ਅਤੇ ਸਭ ਤੋਂ ਵੱਡਾ ਸਵਾਲ ਇਹ ਹੈਗਾ ਕਿ ਦਾਣੇਦਾਰ ਦਵਾਈ ਪਾਈਏ ਕਿ ਸਪਰੇਅ ਕਰੀਏ, ਅਤੇ ਕਰੀਏ ਤੇ ਕਰੀਏ ਕਦੋਂ? ਆਹ ਜਿਹੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ, ਇੰਨਾ ਹੀ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਜੇਕਰ ਤੁਸੀਂ ਆਪਣੇ YouTube channel Meri kheti Mera Kisan 'ਤੇ ਨਵੇਂ ਹੋ ਤਾਂ ਲਾਲ ਬਟਨ ਅੱਗੇ ਸਬਸਕ੍ਰਾਈਬ ਕਰ ਸਕਦੇ ਹੋ, Facebook page follow ਕਰ ਸਕਦੇ ਹੋ, Instagram page ਵੀ ਤੁਸੀਂ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਸਭ ਤੋਂ ਪਹਿਲੀ ਗੱਲ ਜਿਹੜਾ ਤੁਹਾਡਾ ਆਹ ਸਥਿਤੀ ਹੈ ਖੇਤ ਦੀ, ਜਿਸ ਸਮੇਂ ਇਹ ਦੌਗੀਆਂ ਦਿਸਣ ਲੱਗ ਪਈਆਂ, ਧੌੜੀਆਂ ਪੈ ਗਈਆਂ, ਤਾਂ ਉਹ ਸਥਿਤੀ ਦੇ ਵਿੱਚ ਮੈਂ ਇਹ ਕਹਾਂਗਾ ਸੱਪ ਲੰਘ ਗਿਆ ਅਤੇ ਲਕੀਰ ਜਿਹੜੀ ਹੈਗੀ ਪਿੱਟੀ ਜਾਂਦੇ ਹੋ। ਬੰਦਾ ਆਇਆ, ਸਿਰ 'ਚ ਡਾਂਗ ਮਾਰੀ, ਕੰਮ ਕਰ ਗਿਆ ਅਤੇ ਤੁਸੀਂ ਹੁਣ ਬਾਡੀਗਾਰਡ ਲਿਆਉਂਦੇ ਫਿਰਦੇ ਹੋ ਕਿ ਡਾਂਗ ਨਾ ਮਾਰ ਜੇ। ਡਾਂਗ ਤਾਂ ਮਾਰ ਗਿਆ, ਉਹ ਤਾਂ ਕੰਮ ਕਰ ਗਿਆ ਜੋ ਕਰਨਾ ਸੀ, ਪਰੰਤੂ ਇਸ ਤੋਂ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਚੀਜ਼ ਦਾ ਧਿਆਨ ਕਰ ਲਓ, ਜਿਸ ਖੇਤ 'ਚ ਧੌੜੀਆਂ ਪੈ ਗਈਆਂ, ਕਿਤੇ ਦੋਗੀ ਦਿਸਦੀ ਹੋਊ ਖੇਤ 'ਚ, ਇੱਕ ਦੋਗੀ ਹੋਊਗੀ, ਕਿਤੇ ਦੋ ਦੋਗੀਆਂ ਹੋਣਗੀਆਂ, ਤਾਂ ਮੇਰੀ ਇੱਕ ਬੇਨਤੀ ਮੰਨਿਓ ਜੋ ਕਿ ਤੁਸੀਂ ਜੋ ਕਰਨਾ ਆਪਣਾ ਕਰ ਲਿਓ ਖੇਤ ਦੇ ਵਿੱਚ, ਲੇਕਿਨ ਇੱਕ ਧੌੜੀ 'ਤੇ ਜਿੱਥੇ ਬੂਟੇ ਖਾਧੇ ਹੋਏ ਆ ਉੱਥੇ ਦੋ ਸੋਟੀਆਂ ਗੱਡ ਲਿਓ ਜੋ, ਸੋਟੀਆਂ ਗੱਡ ਕੇ ਨਿਸ਼ਾਨੀ ਲਾ ਲਿਓ ਜੋ ਕਿ ਵੀ ਆਹ ਬੂਟੇ ਦੇ ਵਿੱਚ ਆਹ ਸ਼ਾਖਾ ਖਾਧੀ ਸੀ, ਅਤੇ ਜਿਹੜੀ ਸ਼ਾਖਾ ਖਾਧੀ ਸੀ 10 ਦਿਨਾਂ ਬਾਅਦ ਦੇਖਿਓ ਜੋ ਕਿ ਉਹਦੇ ਥੱਲਿਓਂ ਇੱਕ ਦੀ ਜਗ੍ਹਾ ਦੋ ਫੁੱਟੀਆਂ ਹੋਣਗੀਆਂ। ਇਹ ਸ਼ੁਰੂਆਤੀ ਦੌਰ 'ਚ ਹੁੰਦਾ ਹੈ, ਠੀਕ ਹੈ। ਅਤੇ ਜਦੋਂ ਉਸ ਨੂੰ ਅੱਗੇ ਮੁੰਜਰ ਲੱਗੂਗੀ ਉਸ ਸਮੇਂ ਵੀ ਨੋਟ ਕਰਨਾ, ਨਿਸ਼ਾਨੀ ਲਾਈ ਰੱਖਣਾ ਕਿ ਕੀ ਉਹਦੇ 'ਚ ਦਾਣੇ ਦੂਜੇ ਨਾਲੋਂ ਘੱਟ ਪਏ ਕਿ ਵੱਧ ਪਏ ਹੈ। ਤਾਂ ਫੇਰ ਲਾਸਟ 'ਤੇ ਜਦੋਂ ਆਪਣਾ jhona ਵੱਢਿਆ ਗਿਆ ਉਦੋਂ ਕਮੈਂਟ ਕਰਕੇ ਦੱਸਣਾ। ਕਈ ਵੀਰਾਂ ਦਾ ਸਵਾਲ ਹੁੰਦਾ ਚਿੱਟੀ ਮੁੰਜਰ ਨਿਕਲ ਆਊਗੀ, ਮੁੰਜਰ ਤਾਂ ਹਜੇ ਬਣੀ ਨਹੀਂ, ਜਿਹੜੀ ਮੁੰਜਰ ਬਣੀ ਨਹੀਂ ਉਹ ਚਿੱਟੀ ਕਿਵੇਂ ਨਿਕਲ ਆਏਗੀ? ਗਾਂਹ ਦਿਨ ਆਉਣਗੇ, 70 ਦਿਨ, 75 ਦਿਨ, ਉਸ ਸਮੇਂ ਜਦੋਂ ਮੁੰਜਰ ਬਣੂਗੀ ਫੇਰ ਉਹਨੂੰ ਗੋਭ ਦੀ ਸੁੰਡੀ ਪਊਗੀ, ਫੇਰ ਚਿੱਟੀ ਨਿਕਲੂਗੀ। ਹਜੇ ਤੱਕ ਮੁੰਜਰ ਹੀ ਨਹੀਂ ਬਣੀ, ਜਿੰਦਰ ਮੁੰਜਰ ਨਹੀਂ ਬਣੀ ਉਹਨੇ ਚਿੱਟੀ ਮੁੰਜਰ ਨਹੀਂ ਨਿਕਲ ਸਕਦੀ। ਸਭ ਤੋਂ ਪਹਿਲਾ ਸਵਾਲ ਕਿ ਇਹ ਜਿਹੜੀ ਸੁੰਡੀ ਹੈ, ਜਿਹੜਾ ਆਹ ਹਾਲਾਤ ਹੈ, ਇਹ ਦੇਖੋ ਅੱਜ ਦਾ ਕੰਮ ਨਹੀਂ ਹੈਗਾ, ਇਹ ਅੱਜ ਤੋਂ 15-20 ਦਿਨ ਪਹਿਲਾਂ ਹੋਇਆ ਵਿਆ ਕੰਮ ਹੈ। ਤਾਂ ਜੇ ਅਸੀਂ ਇਹਨੂੰ ਕੰਟਰੋਲ ਕਰਨਾ ਸੀ ਤਾਂ 15 ਤੋਂ 20 ਦਿਨ ਪਹਿਲਾਂ ਕੰਟਰੋਲ ਕਰਨਾ ਸੀ, ਪਰੰਤੂ ਸਾਡੇ ਅਨੁਸਾਰ ਜਿਹੜੀ ਅੱਜ ਤੋਂ 20 ਦਿਨ ਪਹਿਲਾਂ, 15 ਦਿਨ ਪਹਿਲਾਂ ਸੁੰਡੀ ਪਈ ਸੀ, ਇਹਨੇ ਖੇਤ ਦੇ ਵਿੱਚ ਜਿੰਨਾ ਕੁ ਨੁਕਸਾਨ ਕੀਤਾ ਉਹਦਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਉਹ ਰਿਕਵਰੀ ਬੂਟਾ ਕਰ ਜਾਂਦਾ ਆਪਣੇ ਆਪ।
ਤੇ ਗਾਂਹ ਸੁੰਡੀ ਨਾ ਆਵੇ, ਹੈ ਨਾ, ਚਲੋ ਜਿਹੜਾ ਹੋਣਾ ਸੀ ਹੋ ਗਿਆ, ਪਰ ਹੁਣ ਯਾਰ ਗਾਂਹ ਤੋਂ ਸੁੰਡੀ ਨਾ ਆਵੇ ਨਾ। ਦੇਖੋ ਵੈਸੇ ਜਿਹੜਾ ਹੈਗਾ ਇੱਕ ਕਿਸਾਨ ਹੈ, ਉਹ ਕਹਿੰਦਾ ਠੀਕ ਹੈ ਜੀ, ਥੋੜ੍ਹੇ ਬਹੁਤੇ ਬੂਟੇ ਹੈਗੇ ਜੀ, ਮੈਂ ਆਪਣੇ ਖੇਤ 'ਚ ਗੋਭ ਦੀ ਸੁੰਡੀ ਸਪਰੇਅ ਨਹੀਂ ਕਰਦਾ ਕਦੇ, ਨਾ ਪੱਤਾ ਲਪੇਟ ਦੀ ਕਰਦਾ। ਇੱਕ ਕਿਸਾਨ ਵੀਰੇ ਕਹਿੰਦਾ ਕਿ ਨਹੀਂ ਯਾਰ ਮੈਂ ਤਾਂ ਸਪਰੇਅ ਕਰਨੀ ਹੈ, ਤੂੰ ਨਹੀਂ ਕਰਨੀ ਨਾ ਕਰ, ਅਸੀਂ ਤਾਂ ਕਰਨੀ ਹੈ। ਸਾਨੂੰ ਇਹ ਦੱਸ ਕਿ ਮੈਂ ਸਪਰੇਅ ਕਰਾਂ ਕਰੋਂ ਕਿ ਦਾਣੇਦਾਰ ਪਾਵਾਂ। ਦਾਣੇਦਾਰ ਤਾਂ ਆਪਾਂ ਵਰਤਣੀ ਨਹੀਂ ਹੈਗੀ, ਕਿਉਂਕਿ ਦਾਣੇਦਾਰ ਦੀ ਸਿਫਾਰਸ਼ ਤੁਹਾਨੂੰ ਪਤਾ ਕਿ ਯੂਨੀਵਰਸਿਟੀ ਨੇ ਵੀ ਹਟਾ ਦਿੱਤੀ ਹੈ, ਖੇਤੀਬਾੜੀ ਮਹਿਕਮੇ ਨੇ ਵੀ ਹਟਾ ਦਿੱਤੀ ਹੈ, ਤੁਸੀਂ ਦਾਣੇਦਾਰ ਵਾਲੇ ਪਾਸੇ ਤਾਂ ਆਪਾਂ ਜਾਣਾ ਨਹੀਂ ਹੈਗਾ। ਅੱਛਾ, ਉਹਨਾਂ ਨੇ ਹਟਾ ਦਿੱਤੀ ਤਾਂ ਹਟਾ ਦਿੱਤੀ ਸਹੀ ਯਾਰ, ਲੇਕਿਨ ਅਸੀਂ ਕਿਉਂ ਨਹੀਂ ਜਾਣਾ ਨਾ, ਅਸੀਂ ਆਪ ਦਾ ਫਾਇਦਾ ਵੀ ਤਾਂ ਦੇਖਣਾ ਨਾ। ਇਸ ਸਾਲ ਬੌਨੇ ਰੋਗ ਦਾ ਖਤਰਾ ਹੈ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਖੇਤ ਦੇ ਵਿੱਚ ਜਿਹੜਾ ਹੈਗਾ ਹੋ ਸਕਦਾ ਕਿ ਹੌਪਰ ਦੀ ਸਪਰੇਅ ਕਰਨੀ ਪਵੇ, ਉੱਲੀ ਨਾਸ਼ਕ ਦੀ ਸਪਰੇਅ ਵੀ ਕਰਨੀ ਪਊਗੀ। ਜਦੋਂ ਸਪਰੇਅ ਕਰਨਾ ਤੇ ਢੋਲਕੀ ਚੱਕਣੀ ਚੱਕਣੀ ਹੈ, ਤਾਂ ਫਿਰ ਆਪਾਂ ਉਸ ਸਮੇਂ ਦਾਣੇਦਾਰ ਨੂੰ ਤਰਜੀਹ ਨਾ ਦੇ ਕੇ ਆਪਾਂ ਸਪਰੇਅ ਨੂੰ ਤਰਜੀਹ ਦੇਵਾਂਗੇ। ਤੇ ਦੂਜੀ ਗੱਲ, ਸਪਰੇਅ ਵਾਲੀਆਂ ਦਵਾਈਆਂ ਜਿਹੜੀਆਂ ਅੱਜ ਸਸਤੀਆਂ ਹੋ ਗਈਆਂ, ਇਸ ਕਰਕੇ ਦਾਣੇਦਾਰ ਵਾਲੇ ਪਾਸੇ ਆਪਾਂ ਨਹੀਂ ਜਾਵਾਂਗੇ। ਤੇ ਸਪਰੇਅ ਕਰੀਏ ਕਦੋਂ? ਜੇ ਕਿਸੇ ਨੇ ਕਰਨੀ ਹੈ ਤਾਂ ਸਪਰੇਅ ਕਰੇ ਕਦੋਂ? ਆਹ ਜਿਹੜੀ ਸਥਿਤੀ ਹੈਗੀ ਹੈ ਤੁਹਾਡੇ ਖੇਤ ਦੇ ਵਿੱਚ, ਇਹ ਤਾਂ ਜਿਹੜਾ ਹੈਗਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਦੇਖਣ ਦਾ ਕੀ ਫਾਇਦਾ, ਕੋਈ ਫਾਇਦਾ ਨਹੀਂ ਇਹੋ ਸਥਿਤੀ ਦੇਖ ਕੇ ਸਪਰੇਅ ਕਰਨ ਦਾ। ਤੁਸੀਂ ਇਹ ਦੇਖਣਾ ਸਪਰੇਅ ਕਰਨੀ ਕਦੋਂ ਆ। ਆਹ ਚਿੱਟਾ ਜਿਹਾ ਭਮੱਕੜ ਦੇਖਿਆ ਤੁਸੀਂ? ਜਦੋਂ ਆਹ ਚਿੱਟਾ ਭਮੱਕੜ ਖੇਤ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ ਤਾਂ ਇਹਦਾ ਮਤਲਬ ਕਿ ਹੁਣ ਖੇਤ ਦੇ ਵਿੱਚ ਗੜਬੜ ਸ਼ੁਰੂ ਹੋਣ ਵਾਲੀ ਹੈ। ਗੜਬੜ ਹੋਈ ਨਹੀਂ, ਹੋਣ ਵਾਲੀ ਹੈ, ਹੋਣ ਵਾਲੀ ਗੜਬੜ ਹੈ। ਅੱਛਾ, ਕਈ ਵਾਰੀ ਕਿਸਾਨ ਵੀਰ ਦਾ ਸਵਾਲ ਹੁੰਦਾ ਹੈ ਕਿ ਯਾਰ ਜੇ ਮੈਂ 4 ਦਿਨ ਪਹਿਲਾਂ ਕਰ ਲੂੰ ਸਪਰੇਅ ਫਿਰ ਕੀ ਲੋਹੜਾ ਆਜੂ? ਲੋਹੜਾ ਕੋਈ ਨਹੀਂ ਆਉਂਦਾ। ਹੁਣ ਆਹ ਸਥਿਤੀ ਇਸ 'ਤੇ ਸਪਰੇਅ ਕਰ ਲਓ। ਸੁੰਡੀ ਨੇ ਜਦੋਂ ਅੰਦਰ ਵੜੀ, ਉਹਨੇ ਨਾ ਬੂਟੇ ਦਾ ਕਨੈਕਸ਼ਨ ਥੱਲੋਂ ਕੱਟ ਕੇ ਤੇ ਗਿਰੀ ਤਾਂਹ ਨੂੰ ਖਾਧੀ, ਤੇ ਤੁਸੀਂ ਜੋ ਮਰਜ਼ੀ ਸਪਰੇਅ ਕਰੀ ਜਾਓ, ਇਹ ਸੁੰਡੀ ਨਹੀਂ ਮਰਨੀ। ਤੇ ਤੁਸੀਂ ਅੱਜ ਸਪਰੇਅ ਕਰਤੀ, ਤੁਸੀਂ ਘਰੇ ਆ ਕੇ ਸੌਂਗੇ ਕਿ ਹਾਂ ਵੀ ਆਪਾਂ ਸਪਰੇਅ ਕਰਤੀ, 20 ਦਿਨਾਂ ਵਾਸਤੇ ਕੰਮ ਪੱਕਾ, ਲੇਕਿਨ ਤੁਹਾਨੂੰ ਨਹੀਂ ਪਤਾ ਜਿਹੜਾ ਹੈਗਾ ਕਿ ਨਵਾਂ ਅਟੈਕ ਜਿਹੜਾ ਹੈਗਾ ਕਦੋਂ ਸ਼ੁਰੂ ਹੋ ਗਿਆ। ਤਾਂ ਪੁਰਾਣੀ ਨੂੰ ਨਹੀਂ, ਤੁਸੀਂ ਨਵਾਂ ਅਟੈਕ ਦੇਖਣਾ ਕਿ ਕਦੋਂ ਹੋਏਗਾ। ਤੇ ਨਵਾਂ ਅਟੈਕ ਦੇਖਣਾ ਫਿਰ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਭਮੱਕੜ ਚੈੱਕ ਕਰਾਂਗੇ, ਭਮੱਕੜ ਕਦੋਂ ਆਇਆ। ਅਸੀਂ ਸਵੇਰ ਦੇ ਟਾਈਮ ਜਾਂਦੇ ਹਾਂ, ਪੱਛੋਂ ਵਾਲੇ ਪਾਸੇ ਖੜ੍ਹ ਕੇ ਸੂਰਜ ਵਾਲੇ ਪਾਸੇ ਨੂੰ ਮੂੰਹ ਕਰਕੇ ਦੇਖੋ, ਤੁਹਾਨੂੰ ਇਹ ਚਿੱਟੇ ਰੰਗ ਦਾ ਭਮੱਕੜ ਪੱਤੇ ਦੇ ਕਿਨਾਰੇ 'ਤੇ ਬੈਠਾ ਮਿਲੂਗਾ। ਸ਼ਾਮ ਦੇ ਟਾਈਮ ਖੇਤ ਜਾਂਦੇ ਹੋ ਤਾਂ ਚੜ੍ਹਦੇ ਵਾਲੇ ਪਾਸਿਓਂ, ਛਿਪਦੇ ਵਾਲੇ ਪਾਸਿਓਂ ਦੇਖੋ, ਸੂਰਜ ਦੇ ਉਲਟੇ ਪਾਸੇ ਭਮੱਕੜ ਬੈਠਾ ਹੋਏਗਾ। ਤੇ ਆਹ ਆਂਡੇ ਦੇਖ ਰਹੇ ਹੋ ਇੱਕ ਸਾਈਡ 'ਤੇ ਪਈ, ਇਸ ਤਰੀਕੇ ਦੇ ਆਂਡੇ ਹੋਣਗੇ। ਇਹ ਕੇਵਲ ਪੱਤੇ ਦੇ ਕਿਨਾਰੇ ਤੋਂ 3 ਉਂਗਲਾਂ ਦੇ ਵਿੱਚ ਵਿੱਚ ਹੋਣਗੇ। ਭਮੱਕੜ ਧਿਆਨ ਨਾਲ ਪਛਾਣ ਲਓ, ਇਹ ਵਾਲਾ ਭਮੱਕੜ ਹੋਏਗਾ। ਹੁਣ ਜਿੱਦਾਂ ਭਮੱਕੜ ਆ ਗਿਆ, ਇਹਦਾ ਮਤਲਬ ਕਿ ਸੁੰਡੀ ਆ ਸਕਦੀ ਹੈ, ਪਰੰਤੂ ਇਹਦਾ ਮਤਲਬ ਇਹ ਨਹੀਂ ਕਿ ਭਮੱਕੜ ਆ ਗਿਆ ਨਾਲ ਦੀ ਨਾਲ ਢੋਲੀ ਚੱਕ ਲੈਣੀ ਹੈ, ਕਿਉਂਕਿ ਇਹ ਭਮੱਕੜ ਆਇਆ, ਇਹਨੇ ਉੱਡਿਆ, ਆਪਣੇ ਹਾਣ ਦੇ ਲਈ ਮੇਟਿੰਗ ਕਰਨ ਲਈ ਇੱਕ ਮਾਦਾ ਭਮੱਕੜ ਲੱਭਿਆ, ਨਰ ਨੇ ਮਾਦਾ ਲੱਭਿਆ, ਮਾਦਾ ਲੱਭ ਕੇ ਮੇਟਿੰਗ ਕੀਤੀ। 3-4 ਦਿਨ ਬਾਅਦ ਉਹਨੇ ਆਂਡੇ ਦਿੱਤੇ, 5 ਤੋਂ 10 ਦਿਨ ਬਾਅਦ ਉਹ 'ਚ ਬੱਚੇ ਨਿਕਲ ਆਏ। ਮੋਟਾ ਮੋਟਾ ਆਪਾਂ ਗੱਲ ਕਰੀਏ ਕਿ ਜਿੱਦੇ ਭਮੱਕੜ ਦਿਖਾਈ ਦਿੱਤਾ, ਉਸ ਤੋਂ 10-12 ਦਿਨ ਬਾਅਦ ਤੁਹਾਡੇ ਖੇਤ ਦੇ ਵਿੱਚ ਸੁੰਡੀ ਦਾ ਹਮਲਾ ਹੋਣਾ ਹੈ।
ਤੇ ਜੇ ਮੈਂ ਸਪਰੇਅ ਜਿਹੜਾ ਹੈਗਾ ਪਹਿਲਾਂ ਹੀ ਕਰ ਗਿਆ, ਜਦੋਂ ਨੂੰ ਸੁੰਡੀ ਦਾ ਹਮਲਾ ਹੋਣਾ ਉਦੋਂ ਤੱਕ ਤੁਹਾਡੀ ਦਵਾਈ ਦਾ ਅਸਰ ਘੱਟ ਜਾਣਾ। ਇਸ ਕਰਕੇ ਤੁਸੀਂ ਖੇਤ ਰੋਜ਼ਾਨਾ ਜਾਂਦੇ ਹੋ, ਤੁਸੀਂ ਦੇਖੋ ਮੇਰੇ ਖੇਤ ਦੇ ਭਮੱਕੜ ਆਇਆ, ਭਮੱਕੜ ਆਉਣ ਤੋਂ 10-12 ਦਿਨ ਬਾਅਦ ਤੁਹਾਨੂੰ ਜਦੋਂ ਤੁਸੀਂ ਖੇਤ ਜਾਓਗੇ ਤਾਂ ਦੇਖੋਗੇ, ਤੁਹਾਨੂੰ ਦਿਸੂਗਾ ਕਿ ਯਾਰ ਹਾਂ ਠੀਕ ਹੈ ਭਮੱਕੜ ਸੀਗੇ, ਕੱਲ੍ਹ ਤੱਕ ਭਮੱਕੜ ਦਿਖਦਾ ਸੀਗਾ, 4 ਦਿਨ ਹੋ ਗਏ ਭਮੱਕੜ ਦੇ ਨੂੰ, ਅੱਜ ਆਂਡੇ ਦੇਖੋ ਕਿੱਥੇ ਹੈ। ਤੁਹਾਨੂੰ ਆਂਡੇ ਦਿਖਣਗੇ ਸਾਹਮਣੇ। ਜਦੋਂ ਤੁਹਾਨੂੰ ਆਂਡੇ ਦਿਸ ਗਏ, ਤੁਸੀਂ ਉਹਦੀ ਨਿਸ਼ਾਨੀ ਲਾ ਕੇ ਦੇਖੋ, ਤੁਹਾਨੂੰ ਸਾਫ਼ ਦਿਸੇਗਾ ਕਿ ਯਾਰ ਆਹ ਦੇਖ ਆਂਡੇ 'ਚ ਬੱਚੇ ਨਿਕਲਣੇ ਸ਼ੁਰੂ ਹੋ ਗਏ। ਤੇ ਜਦੋਂ ਬੱਚੇ ਨਿਕਲਣੇ ਸ਼ੁਰੂ ਹੋ ਗਏ, ਆਂਡੇ 'ਚ ਸੁੰਡੀ ਨਿਕਲਣੀ ਸ਼ੁਰੂ ਹੋ ਗਈ, ਉਸੇ ਟਾਈਮ 'ਤੇ ਜਿਹੜਾ ਹੈਗਾ ਖੇਤ ਦੇ ਸਪਰੇਅ ਕਰ ਦੇਣਾ ਤਾਂ ਸਾਰੇ ਸਾਰੀ ਚੀਜ਼ ਕੰਟਰੋਲ ਹੋ ਜਾਣੀ ਹੈ। ਲੇਕਿਨ ਜੇ ਤੁਸੀਂ ਉਹ ਚੀਜ਼ ਮਿਸ ਕਰ ਦਿੰਦੇ ਹੋ, ਸੁੰਡੀ ਆ ਗਈ, ਬੂਟੇ ਦੇ ਵਿੱਚ ਨੁਕਸਾਨ ਕਰ ਗਈ, ਬੂਟੇ 'ਚ ਵੜ ਗਈ, ਬੂਟਾ ਖਾ ਗਈ, ਉਦੋਂ ਬਾਅਦ ਸਪਰੇਅ ਕਰੀ ਜਾਊਂ ਤਾਂ ਕੀ ਫਾਇਦਾ। ਤਾਂ ਇਸ ਚੀਜ਼ ਦਾ ਧਿਆਨ ਤੁਸੀਂ ਆਪਣੇ ਖੇਤ 'ਚ ਧਿਆਨ ਦੇ ਨਾਲ ਰੱਖਣਾ। ਬਾਕੀ ਚਿੱਟੀ ਮੁੰਜਰ ਅੱਜ ਵਾਲੇ ਦੇ ਨਾਲ ਨਹੀਂ ਨਿਕਲਣੀ। ਜਦੋਂ ਤੁਹਾਡਾ ਖੇਤ 75 ਦਿਨਾਂ ਦੇ ਨੇੜੇ ਹੋਇਆ, 80 ਦਿਨ ਦੇ ਨੇੜੇ ਹੋਇਆ, ਉਸ ਸਮੇਂ ਜਾ ਕੇ ਜਦੋਂ ਮੁੰਜਰ ਨੂੰ ਕੱਟਿਆ ਜਾਊਗਾ, ਉਸ ਸਮੇਂ ਚਿੱਟੀਆਂ ਮੁੰਜਰਾਂ ਨਿਕਲਣਗੀਆਂ। ਇਸ ਕਰਕੇ ਦੋਸਤੋ ਸਾਡੇ ਲਈ ਤਾਂ, ਸਾਡੇ ਅਨੁਸਾਰ ਤਾਂ ਜਿਹੜਾ ਹੈਗਾ ਕਰਨ ਦੀ ਲੋੜ ਨਹੀਂ, ਕਿਉਂਕਿ ਜੇਕਰ ਮੰਨ ਲਓ ਭਮੱਕੜ ਦੇਖਦੇ ਹਾਂ, ਤੁਹਾਨੂੰ ਲੱਗਦਾ ਕਿ 50-100 ਭਮੱਕੜ ਹੈਗੇ ਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਕਿ ਭਮੱਕੜਾਂ ਦੀ ਗਿਣਤੀ ਸੈਂਕੜਿਆਂ 'ਚ ਹੋ ਗਈ ਹੈ ਤਾਂ ਉਸ ਸਮੇਂ ਸਪਰੇਅ ਕਰੋ। ਅਕਸਰ ਪਤਾ ਕੀ ਹੁੰਦਾ ਹੈ, ਕਈ ਵਾਰ ਕਿਸਾਨ ਵੀਰ ਕਹਿੰਦੇ ਯਾਰ ਮੇਰੇ ਖੇਤ 'ਚ ਇੰਨਾ ਨੁਕਸਾਨ ਹੋ ਗਿਆ। ਅਸੀਂ ਭਮੱਕੜ ਨੂੰ ਦੇਖੀਏ ਨਾ, ਦੇਖੋ ਸਾਇੰਸ ਹੈ, ਮੰਨ ਲਓ ਕਿ ਇੱਕ ਏਰੀਏ 'ਚ ਇਹ ਭਮੱਕੜ ਦਿਸ ਗਿਆ, ਆਂਡਾ ਵੀ ਆ ਗਿਆ, ਮੀਂਹ ਪੈ ਗਿਆ, ਭਮੱਕੜ ਦੇ ਜਿਹੜੇ ਹੈਗੇ ਬੱਚੇ ਨਿਕਲਦੇ ਨਹੀਂ, ਕਲੀਅਰ ਹੋ ਗਿਆ। ਇੱਕ ਪਾਸੇ ਔੜ ਲੱਗ ਗਈ, 15 ਦਿਨ ਜਿਹੜਾ ਹੈਗਾ ਇਹ ਮੀਂਹ ਨਹੀਂ ਪਿਆ, ਮੀਂਹ ਨਹੀਂ ਪਿਆ, ਆਂਡਾ ਦਿੱਤਾ, ਭਮੱਕੜਾਂ ਦੀ ਸੰਖਿਆ ਜਿਹੜੀ ਵਾਧੂ ਵਾਧੂ ਹੋ ਗਈ, ਡਾਰਾਂ ਦੀਆਂ ਡਾਰਾਂ ਫਿਰਦੀਆਂ। ਤਾਂ ਇਹੋ ਜਿਹੇ ਸਮੇਂ ਕਿਸਾਨ ਵੀ ਜੋ ਸਪਰੇਅ ਕਰਦੇ ਹੈ ਤੇ ਉਹ ਭਮੱਕੜ ਮਾਰਨ ਦੀ ਕੋਸ਼ਿਸ਼ ਵੀ ਕਰਦੇ ਹੈ, ਭਾਵੇਂ ਕਿ ਮਾੜਾ ਮੋਟਾ ਭਮੱਕੜ ਸਪਰੇਅ ਨਾਲ ਮਰ ਜਾਂਦਾ ਹੈ, ਪਰੰਤੂ ਬਾਹਰਲੇ ਖੇਤਾਂ 'ਚ ਉੱਡ ਕੇ ਉਹਨੇ ਹੋਰ ਆ ਜਾਣਾ। ਭਮੱਕੜ ਦੀ ਤਾਂ ਆਪਦੀ ਉਮਰ ਬਹੁਤ ਥੋੜ੍ਹੀ ਹੁੰਦੀ ਹੈ। ਅਸੀਂ ਭਮੱਕੜ ਮਾਰਨ ਦੇ ਚੱਕਰ ਦੇ ਵਿੱਚ ਜਿਹੜਾ ਹੈਗਾ ਮਿੱਤਰ ਕੀੜੇ ਹੋਰ ਮਾਰ ਲੈਂਦੇ ਹਾਂ। ਹਾਂ ਠੀਕ ਹੈ, ਖੇਤ ਦੇ 5, 10, 20 ਭਮੱਕੜ ਹੈਗੇ ਹੈ ਤਾਂ ਤੁਸੀਂ ਨੈੱਟ ਦੇ ਨਾਲ ਮਾਰ ਸਕਦੇ ਹੋ ਜਾਂ ਹੱਥ ਦੇ ਨਾਲ ਹੀ ਮਾਰ। ਜੇ ਸੁੰਡੀ ਦਾ ਕੰਟਰੋਲ ਕਰਨਾ ਹੈ ਤਾਂ ਤੁਸੀਂ ਧਿਆਨ ਨਾਲ ਦੇਖ ਕੇ ਕਰਨਾ। ਇਸ ਤਰ੍ਹਾਂ ਨਹੀਂ ਹੈਗਾ ਕਿ ਸੁੰਡੀ ਲੰਘ ਗਈ, ਖੇਤ ਦੇ ਵਿੱਚ ਗੋਭਾਂ ਸੁੱਕੀਆਂ ਸੀ, ਸਪਰੇਅ ਉਹੀ ਕਰੀ ਜਾਈਏ। ਇਹਨਾਂ ਚੀਜ਼ਾਂ ਧਿਆਨ ਰੱਖਿਓ ਜੋ। ਜਿਹੜਾ ਹੁਣ ਸਥਿਤੀ ਚੱਲ ਰਹੀ ਹੈ, ਜ਼ਿਆਦਾਤਰ ਖੇਤਾਂ ਦੇ ਹਾਲਾਤ ਇਹੀ ਨੇ ਕਿ ਉਹਨਾਂ ਖੇਤਾਂ ਦੇ ਵਿੱਚ ਸੁੰਡੀ ਆਪਦਾ ਕੰਮ ਪਹਿਲਾਂ ਕਰ ਗਈ ਹੈ, ਉਹ ਦੋਗੀ ਦੇਖ ਕੇ ਕਿਸਾਨ ਸਪਰੇਅ ਕਰੀ ਜਾਂਦਾ ਹੈ। ਅਗਲਾ ਅਟੈਕ ਭਮੱਕੜ ਦੇ ਹਿਸਾਬ ਨਾਲ ਦੇਖ ਕੇ ਆਓ। ਇਹ ਨਹੀਂ ਕਿ ਹੁਣ ਚਾਨਣ ਆ ਗਿਆ, ਹਨੇਰ ਆ ਗਿਆ, ਹੁਣ ਮੈਂ ਸਪਰੇਅ ਕਰ ਦਿਆਂ। ਚਾਨਣ ਹਨੇਰ ਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈਗਾ ਕਿ ਤੁਸੀਂ ਇਹ ਦੇਖੋ ਕਿ ਮੇਰੇ ਖੇਤ 'ਚ ਭਮੱਕੜ ਕਿੱਦਾਂ ਆਇਆ, ਤਾਂ ਕੰਮ ਕਰ ਲਓਗੇ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।